Raja Warring, Amarinder Singh Raja Warring, Congress party, Congress party. ਉਹਨਾਂ ਦੇ ਨਾਲ ਸਾਡੇ ਵਿਰੋਧੀ ਧਿਰ ਦੇ ਨੇਤਾ Punjab ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੀ ਮੌਜੂਦ ਨੇ। ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ, Amarinder Singh Raja Warring, Amarinder Singh Raja Warring, Amarinder Singh Raja Warring. Congress party, Congress party, Congress party. Pratap Singh Bajwa, Pratap Singh Bajwa. ਪ੍ਰਧਾਨ ਜੀ, ਇਹ ਪੈਲਸ ਛੋਟਾ ਪੈ ਗਿਆ, ਸਵੇਰ ਦਾ ਤੁਹਾਨੂੰ ਉਡੀਕ ਰਹੇ ਆ ਔਰ ਕਾਫੀ ਲੋਕ ਖੱਬੇ ਸੱਜੇ ਬਾਹਰ ਵੀ ਖੜੇ ਨੇ। ਇਸ ਕਰਕੇ ਤੁਸੀਂ ਇਹ ਦੇਖੋ ਕਿ ਆਦੀਆ ਸਾਹਿਬ ਨੇ ਕਿੰਨੀ ਮਿਹਨਤ ਕੀਤੀ ਆਪਣੇ ਹਲਕੇ 'ਚ, ਕਿੰਨੀ ਮਿਹਨਤ ਕੀਤੀ, ਦਿਨ ਰਾਤ ਜਿਹੜਾ ਉਹ ਹਲਕੇ ਦੇ ਵਿੱਚ ਕੰਮ ਕਰ ਰਹੇ ਨੇ। ਉਹਨਾਂ ਦਾ ਇਹ ਸਬੂਤ ਹੈ ਕਿ ਇੰਨੀ ਗਰਮੀ ਦੇ ਵਿੱਚ ਇਹ ਲੋਕ ਆਪ ਮੁਹਾਰੇ ਹੋ ਕੇ ਤੁਹਾਨੂੰ ਅਤੇ ਬਾਜਵਾ ਸਾਹਿਬ ਨੂੰ ਸੁਣਨ ਲਈ ਇੱਥੇ ਆਏ ਨੇ। ਅੱਜ ਦੀ ਇਹ ਸੰਵਿਧਾਨ ਬਚਾਓ ਦੀ ਰੈਲੀ, ਅੱਜ ਦੀ ਸੰਵਿਧਾਨ ਬਚਾਓ ਦੀ ਰੈਲੀ ਤੁਹਾਨੂੰ Amarinder Singh Raja Warring ਅਤੇ ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਮਾਣਯੋਗ ਦੋ Punjab ਦੇ ਸ਼ੇਰ, ਇਹਨਾਂ ਨੂੰ ਸੁਣਨ ਦੇ ਲਈ ਸ਼ਾਮ 84 ਦੇ ਲੋਕ ਸਵੇਰ ਤੋਂ ਵੇਟ ਕਰ ਰਹੇ ਆ। ਬਹੁਤ ਬਹੁਤ ਧੰਨਵਾਦ, ਤੁਸੀਂ ਆਏ। Amarinder Singh Raja Warring, Pratap Singh Bajwa, Congress party, Congress party, Congress party. Pawan Kumar Adia, Pawan Kumar Adia, Congress party.
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬਹਿ ਜਾਓ ਤਾਂ ਕਿ ਅਸੀਂ ਆਪਣੇ ਸੂਝਵਾਨ ਲੀਡਰਾਂ ਦੇ ਵਿਚਾਰ ਸੁਣ ਸਕੀਏ। ਸਾਰੇ ਸਾਥੀਆਂ ਨੂੰ ਬੇਨਤੀ ਆ, ਜਿਹੜੇ ਮੇਰੇ ਸਾਥੀ ਅੱਗੇ ਖੜੇ ਆ ਉਹਨਾਂ ਨੂੰ ਬੇਨਤੀ ਆ ਕਿ ਬਾਅਦ ਵਿੱਚ ਪ੍ਰੈਸ ਕਾਨਫਰੰਸ ਕਰਨਗੇ। ਪ੍ਰਤਾਪ ਸਿੰਘ ਬਾਜਵਾ ਜੀ ਔਰ Amarinder Singh Raja Warring ਜੀ, ਇਹ ਬਾਅਦ ਵਿੱਚ ਪ੍ਰੈਸ ਕਾਨਫਰੰਸ ਕਰਨਗੇ। ਸਾਡੇ ਵਿੱਚ ਮੌਜੂਦ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਅਰੁਣ ਕੁਮਾਰ ਮਿੱਕੀ ਡੋਗਰਾ ਜੀ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਐਕਸ ਮਿਨਿਸਟਰ Punjab ਸੰਗਤ ਸਿੰਘ ਗਿਲਜੀਆਂ ਜੀ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਪੰਕਜ ਕਿਰਪਾਲ ਜੀ, ਰੋਹਿਤ ਜੋਸ਼ੀ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਮੁਕੇਰੀਆਂ ਤੋਂ ਮੈਡਮ ਇੰਦੂ ਬਾਲਾ ਜੀ, ਮੈਡਮ ਇੰਦੂ ਬਾਲਾ ਜੀ ਮੁਕੇਰੀਆਂ ਤੋਂ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੈਂ ਸਾਡੇ Punjab ਦੇ ਪ੍ਰਧਾਨ Amarinder Singh Raja Warring ਜੀ ਨੂੰ ਦੱਸਣਾ ਚਾਹੁੰਦਾ, ਪ੍ਰਧਾਨ ਜੀ, ਮੈਂ ਆਪਣੇ Punjab ਦੇ
ਜਿੰਨੇ ਵੀ ਮੇਰੇ ਵੀਰ ਖੜੇ ਆ, ਉਹਨਾਂ ਨੂੰ ਪੁਰਜੋਰ ਬੇਨਤੀ ਆ। ਮੈਨੂੰ ਪਤਾ ਆ ਇਹ ਸਿਰਫ ਇੱਕ ਗਰਮੀ ਦਾ ਕਰਕੇ ਹਾਲ, ਬਹੁਤ ਤੁਹਾਡਾ ਧੰਨਵਾਦ ਆ, ਸਾਰੇ ਤੁਸੀਂ ਆਏ ਹੋ। ਆਪਾਂ ਆਪਣੀ ਆਪਣੀ ਜਗ੍ਹਾ ਬੈਠ ਜਾਈਏ ਤਾਂ ਕਿ ਤੁਹਾਨੂੰ ਮੈਂ ਇਹ ਗੱਲ ਕਹਿ ਸਕਾਂ ਕਿ ਆਪਾਂ ਸਾਡੇ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਅੱਜ ਦੀ ਸਭਾ ਦੇ ਸਾਹਿਬੇ ਸਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, RAJA WARRING ਜੀ, ਉਹ ਤੁਹਾਡੇ ਰੂਬਰੂ ਹੋਣਗੇ। ਇਸ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ, ਜਿੰਨੇ ਵੀ ਬੋਲਣ ਵਾਲੇ ਆ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਇੱਕ ਦੋ ਦੋ ਮਿੰਟ ਸਿਰਫ ਹਾਜ਼ਰੀ ਆਪਣੀ ਹੋਵੇ। ਆਪਾਂ ਆਪਣੇ ਸਿਰਫ ਲੀਡਰਾਂ ਨੂੰ ਸੁਣਨਾ। ਧੰਨਵਾਦ।
ਮੈਂ ਆਪਣੇ Punjab ਦੇ ਪ੍ਰਧਾਨ Amarinder Singh Raja Warring ਜੀ ਨੂੰ ਬੇਨਤੀ ਕਰਦਾ ਕਿ ਸਰ, ਇਹ ਬੰਦੇ 10 ਵਜੇ ਤੋਂ ਇੱਦਾਂ ਹੀ ਬੈਠੇ ਆ ਔਰ ਇਹ ਦੇਖ ਕੇ ਤੁਸੀਂ ਦੇਖੋ ਕਿ ਕਿੰਨਾ ਇਹ ਬੰਦੇ ਆਦੀਆ ਸਾਹਿਬ ਨੂੰ ਪਿਆਰ ਕਰਦੇ ਆ ਔਰ ਆਦੀਆ ਸਾਹਿਬ ਨੇ ਹਲਕੇ ਦੇ ਵਿੱਚ ਕਿੰਨਾ ਕੰਮ ਕੀਤਾ। ਆਦੀਆ ਸਾਹਿਬ ਦੀ ਮਿਹਨਤ ਤੁਸੀਂ ਇਸ ਇਕੱਠ ਤੋਂ ਦੇਖ ਸਕਦੇ ਹੋ ਕਿ ਉਹਨਾਂ ਨੇ ਸਰਕਾਰ ਨਾ ਹੁੰਦਿਆਂ ਹੋਇਆਂ ਵੀ ਕਿੰਨਾ ਆਪਣੇ ਹਲਕੇ ਦੇ ਵਿੱਚ ਕੰਮ ਕੀਤਾ।
ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਰੁਣ ਕੁਮਾਰ ਮਿੱਕੀ ਡੋਗਰਾ ਜੀ, ਉਹ ਸਾਰੀ ਸੰਗਤ ਨੂੰ ਆਪਣੇ ਵਿਚਾਰ ਪੇਸ਼ ਕਰਨ। ਅਰੁਣ ਕੁਮਾਰ ਮਿੱਕੀ ਡੋਗਰਾ ਜੀ।
ਕਿਉਂਕਿ ਤੁਸੀਂ ਬਹੁਤ ਦੇਰ ਦੇ ਬੈਠੇ ਹੋ, ਬਹੁਤ ਹੀ ਸਤਿਕਾਰਤ ਸਾਡੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ RAJA WARRING ਜੀ, ਸਾਡੇ ਵਿਰੋਧੀ ਧਿਰ ਦੇ ਵਿਧਾਨ ਸਭਾ 'ਚ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਜਨਰਲ ਸੈਕਟਰੀ ਸਾਡੇ Punjab ਪ੍ਰਦੇਸ਼ ਕਾਂਗਰਸ ਕਮੇਟੀ ਸੰਦੀਪ ਸੰਧੂ ਜੀ, ਪਵਨ ਆਦੀਆ ਜੀ, ਸਰਦਾਰ ਸੰਗਤ ਸਿੰਘ ਗਿਲਜੀਆਂ ਜੀ, ਮੇਰੇ ਸਾਥੀ ਸੀਨੀਅਰ ਮੀਤ ਪ੍ਰਧਾਨ ਰਜੇਸ਼ ਗੁਪਤਾ ਜੀ, ਰੋਹਿਤ ਜੋਸ਼ੀ ਜੀ, ਪੰਕਜ ਜੀ ਤੇ ਬਹੁਤ ਹੀ ਸਤਿਕਾਰਤ ਸ਼ਾਮ 84 ਦੇ ਹਲਕਾ ਨਿਵਾਸੀਓ, ਜਿਹੜੀ ਅੱਜ ਇਹ ਸੰਵਿਧਾਨ ਬਚਾਓ ਰੈਲੀ ਹੈ, ਇੱਕ ਅਹਿਮ ਮੁੱਦਾ ਲੈ ਕੇ ਰਾਹੁਲ ਜੀ ਨੇ Punjab ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਹਰ ਬੰਦੇ ਤੱਕ ਇਹ ਜਿਹੜੀ ਹੈ ਗੱਲ ਪਹੁੰਚਾਓ ਕਿ ਸਾਡਾ ਦੇਸ਼ ਸੰਵਿਧਾਨ ਦੇ ਨਾਲ ਚੱਲਣਾ ਹੈ, ਮੋਦੀ ਦੇ ਧੱਕੇ ਦੇ ਨਾਲ ਨਹੀਂ ਚੱਲਣਾ, ਉਹਦੀ ਮਰਜ਼ੀ ਨਾਲ ਨਹੀਂ ਚੱਲਣਾ। ਸੋ ਜਾਗਰਤ ਕਰਨ ਵਾਸਤੇ ਅੱਜ ਦੀ ਰੈਲੀ ਰੱਖੀ ਗਈ ਹੈ। ਤੁਹਾਡਾ ਇੱਥੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਪ੍ਰਧਾਨ ਜੀ ਦਾ ਵੀ, ਬਾਜਵਾ ਸਾਹਿਬ ਦਾ ਵੀ, ਸੰਦੀਪ ਸੰਧੂ ਸਾਹਿਬ ਦਾ ਵੀ, ਕਿ ਤੁਸੀਂ ਇੱਥੇ ਆਏ ਹੋ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਆਪ ਸਭ ਤੋਂ ਮੈਂ ਹਾਜ਼ਰੀ ਲਵਾਉਂਦਾ ਹੋਇਆ ਆਪਣੀ ਜਗ੍ਹਾ ਲਵਾਂਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਟਾਂਡਾ ਤੋਂ ਐਕਸ ਮਿਨਿਸਟਰ Punjab ਸਰਦਾਰ ਸੰਗਤ ਸਿੰਘ ਗਿਲਜੀਆਂ ਜੀ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਪੇਸ਼ ਕਰਨ। ਸਰਦਾਰ ਸੰਗਤ ਸਿੰਘ ਗਿਲਜੀਆਂ ਜੀ, ਐਕਸ ਕੈਬਨਿਟ ਮਿਨਿਸਟਰ Punjab.
ਬਹੁਤ ਹੀ ਸਤਿਕਾਰਯੋਗ ਹਲਕਾ ਸ਼ਾਮ 84 ਤੋਂ ਪਵਨ ਆਦੀਆ ਜੀ, ਮੈਡਮ ਕੁਸਮ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਦਾ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਸੰਵਿਧਾਨ ਬਚਾਓ ਰੈਲੀ, ਉਹਦੇ ਵਿੱਚ ਉਚੇਚੇ ਤੌਰ ਤੇ ਸਾਡੇ CLP ਦੇ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਜੀ RAJA WARRING ਜੀ ਉਚੇਚੇ ਤੌਰ ਤੇ ਅੱਜ ਸ਼ਾਮ 84 ਹਲਕੇ ਦੇ ਵਿੱਚ ਪਹੁੰਚੇ ਹਨ। ਸਾਡੇ PPC ਦੇ ਜਨਰਲ ਸੈਕਟਰੀ ਸੰਦੀਪ ਸੰਧੂ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਿੱਕੀ ਡੋਗਰਾ ਜੀ, ਗੜ੍ਹਸ਼ੰਕਰ ਤੋਂ ਸਾਡੇ ਵਕੀਲ ਸਾਹਿਬ ਜੋਸ਼ੀ ਸਾਹਿਬ, ਗੁਪਤਾ ਜੀ, ਰੇਲ ਜੀ ਅਤੇ ਮੇਰੇ ਸ਼ਾਮ 84 ਦੀਆਂ ਮੇਰੀਆਂ ਭੈਣਾਂ, ਸਰਪੰਚ ਪੰਚ, ਮੇਰੇ ਬਜ਼ੁਰਗ, ਮੇਰੇ ਵੀਰ, ਸਰਪੰਚ ਪੰਚ, ਯੂਥ ਦੇ ਪ੍ਰਧਾਨ ਅਤੇ ਉਹਨਾਂ ਦੀ ਸਾਰੀ ਟੀਮ ਬਹੁਤ ਵੱਡੀ ਗਿਣਤੀ ਦੇ ਵਿੱਚ। ਜਦੋਂ ਮੈਂ ਬਾਜਵਾ ਸਾਹਿਬ ਜਦੋਂ ਮੈਂ ਬਾਜਵਾ ਸਾਹਿਬ, ਆਦੀਆ ਜੀ, ਪ੍ਰਧਾਨ ਜੀ, ਮੈਡਮ ਇੰਦੂ ਜੀ ਨਹੀਂ ਗੱਲ ਕਰੋਗੇ, ਹੁਣ ਬੋਲਣ ਦੇ ਵਿੱਚ ਗੱਲ ਨਹੀਂ ਕਰਨੀ। ਜਦੋਂ ਮੈਂ ਤਕਰੀਬਨ 10:30 ਇੱਥੇ ਪਹੁੰਚਿਆ, ਮੈਂ ਪਹਿਲੀ ਵਾਰ ਦੇਖਿਆ ਕਿ ਇੰਨਾ ਵੱਡਾ ਹਜੂਮ, ਪਹਿਲੀ ਵਾਰ ਦੇਖਿਆ ਆਦੀਆ ਜੀ ਦੀ ਤੇ ਕੁਸਮ ਦੀ ਰਹਿਨੁਮਾਈ ਹੇਠ ਐਡਾ ਵੱਡਾ ਹਜੂਮ ਮੈਂ ਪਹਿਲੀ ਵਾਰੀ ਵੇਖਿਆ ਕਿ ਸ਼ਾਮ 84 ਦਾ ਹੜ੍ਹ ਇੱਥੇ ਆ ਗਿਆ। ਇਹ ਸੰਵਿਧਾਨ ਬਚਾਓ ਰੈਲੀ ਜਿਹੜੀ ਚੱਲ ਰਹੀ ਹੈ, ਇਹ ਝਾੜੂ ਭਜਾਓ ਰੈਲੀ ਹੈ। ਇਹ ਹਲਕੇ ਦੇ ਲੋਕਾਂ ਨੇ ਮਨ ਬਣਾ ਲਿਆ ਅੱਜ ਹੀ, ਜਦੋਂ ਮੈਂ ਦੇਖਿਆ ਤਾਂ ਮਨ ਬਣਾ ਲਿਆ ਕਿ ਆਪਾਂ ਸਰਕਾਰ ਚੇਂਜ ਕਰਨੀ ਹੈ। ਤਾੜੀਆਂ ਨਹੀਂ ਮਾਰੀਆਂ ਸਰਕਾਰ ਚੇਂਜ ਕਰਨ ਦੇ ਨਾਂ ਤੇ, ਆਵਾਜ਼ ਨਹੀਂ ਗਈ ਰਾਹੁਲ ਗਾਂਧੀ ਕੋਲ ਤੁਹਾਡੀ। ਪਿਆਰੇ ਸਾਥੀਓ, ਸਮਾਂ ਦੇ ਦਿੱਤਾ ਆਪਾਂ 2022 ਦੇ ਵਿੱਚ, ਸਮਾਂ ਬੜਾ ਖਤਰਨਾਕ ਸੀ। ਕੇਜਰੀਵਾਲ, ਭਗਵੰਤ ਮਾਨ, ਹਰਾ ਪੈਨ, ਰੰਗਲਾ Punjab. ਅੱਜ ਮੈਨੂੰ ਬੜੇ ਇਹ ਸ਼ਰਮ ਨਾਲ ਗੱਲ ਕਹਿਣੀ ਪੈ ਰਹੀ ਹੈ, ਜਿਹੜਿਆਂ ਦੀ ਸੋਚ ਰੰਗਲਾ Punjab ਦੀ ਸੀ, ਅੱਜ ਉਹ Punjab ਦੇ ਕੀ ਹਾਲਾਤ ਕੀਤੇ। ਸਾਡੇ ਸੂਰਬੀਰ ਯੋਧੇ ਔਖੀ ਘੜੀ ਦੇ ਵਿੱਚ RAJA WARRING ਜੀ ਨੂੰ Punjab ਪ੍ਰਦੇਸ਼ ਪ੍ਰਧਾਨ ਬਣਨ ਦਾ ਮੌਕਾ ਮਿਲਿਆ, ਜਦੋਂ ਕੋਈ ਪ੍ਰਧਾਨ ਬਣਨ ਨੂੰ ਤਿਆਰ ਨਹੀਂ ਸੀ, ਤੇ RAJA WARRING ਜੀ ਤੇ ਪ੍ਰਤਾਪ ਸਿੰਘ ਬਾਜਵਾ ਜੀ ਨੇ, ਸੀਐਲਪੀ ਲੀਡਰ ਨੇ, ਦੋਨਾਂ ਸੂਰਬੀਰ ਯੋਧਿਆਂ ਨੇ Punjab ਦੇ ਵਿੱਚ ਕੋਨੇ-ਕੋਨੇ 'ਚ ਜਾ ਕੇ ਕਾਂਗਰਸ ਨੂੰ ਦੁਬਾਰਾ ਖੜ੍ਹਿਆ ਕੀਤਾ। ਤੇ ਅੱਜ ਉਹ ਜਿਹੜੀ ਕਾਂਗਰਸ ਖੜੀ ਹੋਈ ਹੈ, ਅੱਜ ਉਹ ਸ਼ਾਮ 84 ਦੇ ਵਿੱਚ ਵੀ ਪਵਨ ਆਦੀਆ ਜੀ ਨੇ ਕਾਂਗਰਸ ਨੂੰ ਖੜਾ ਕੀਤਾ। ਪਿਆਰੇ ਸਾਥੀਓ, ਟਾਈਮ ਕੱਢਣਾ ਪੈਂਦਾ, ਇੱਦਾਂ ਨਹੀਂ ਪਾਰਟੀਆਂ ਚੱਲਦੀਆਂ, ਟਾਈਮ ਦੇਣਾ ਪੈਂਦਾ। ਇੰਨੀ ਗਰਮੀ ਹੋਵੇ, ਇੰਨੀ ਗਰਮੀ ਦੇ ਤੁਸੀਂ ਲੋਕ ਇੰਨੇ ਆਏ ਹੋ, ਜੇ ਕਿਤੇ ਠੰਡ ਹੁੰਦੀ ਤਾਂ ਮੇਰੇ ਖਿਆਲ ਇੱਥੇ ਹੜ੍ਹ ਆ ਜਾਣਾ ਸੀ। ਇਹ ਹਾਲਾਤ ਨੇ, ਲੋਕ ਆਪ ਯਾਦ ਕਰ ਰਹੇ ਨੇ ਕਿ ਅਸੀਂ 22 ਦੇ ਵਿੱਚ ਬਹੁਤ ਵੱਡੀ ਗਲਤੀ ਕੀਤੀ। ਤਾਂ ਪਰ ਮੇਰੇ ਪਿਆਰੇ ਸਾਥੀਓ, ਆਪਾਂ ਚਾਹੁੰਦੇ ਹਾਂ ਕਿ ਜਿਹੜਾ ਆਉਣ ਵਾਲਾ ਸਮਾਂ 1.5 ਸਾਲ ਦਾ ਸਮਾਂ ਰਹਿ ਗਿਆ, ਸਰਕਾਰ ਦਾ ਸਮਾਂ ਸਿਰਫ 1 ਸਾਲ ਦਾ, 1 ਸਾਲ ਦਾ, 1 ਸਾਲ ਦੇ ਬਾਅਦ ਇਲੈਕਸ਼ਨ ਸ਼ੁਰੂ ਹੋ ਜਾਣੀ। ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਇਲੈਕਸ਼ਨ ਦੀ ਭਰਮਾਰ ਸ਼ੁਰੂ ਹੋ ਜਾਣੀ ਹੈ। ਲੋਕਾਂ ਨੇ ਝਾੜੂ ਵਾਲਿਆਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਜਿਸ ਤਰ੍ਹਾਂ ਮਾਲਵੇ ਦੇ ਵਿੱਚ ਹੋ ਰਿਹਾ। ਦੁਆਬੇ ਦੀ ਧਰਤੀ ਤੇ ਰਹਿਣ ਵਾਲੇ ਮੇਰੇ ਵੀਰੋ, ਭੈਣੋ ਤੇ ਭਰਾਵੋ, ਤੁਹਾਡਾ ਹੱਕ ਹੈ। ਤੁਸੀਂ ਸਰਕਾਰ ਭਾਵੇਂ ਉਸ ਟਾਈਮ ਗਲਤੀ ਕੀਤੀ ਹੋਏਗੀ ਕਈਆਂ ਨੇ, ਮੇਰੇ ਵੀਰਾਂ ਭੈਣਾਂ ਨੇ, ਕਿਉਂਕਿ ਗੁੰਮਰਾਹ ਕਰਤਾ ਨਾ, ਹਜ਼ਾਰ ਹਜ਼ਾਰ ਰੁਪਈਆ ਹੋ ਗਿਆ ਜੀ, ਪਾਰਲੀਮੈਂਟ 1100 ਕਰ ਦਿੱਤਾ। ਪਿੰਡਾਂ ਦੀਆਂ ਪੰਚਾਇਤਾਂ ਨੂੰ ਅੱਜ ਤੱਕ ਬਾਜਵਾ ਸਾਹਿਬ ਤੁਹਾਡੇ ਦਿੱਤੇ ਟਾਈਮ ਦੇ ਪੈਸੇ ਅੱਜ ਤੱਕ ਪਿੰਡਾਂ 'ਚ ਉਹ ਚੱਲ ਰਹੇ ਨੇ। 3.5 ਸਾਲ ਦਾ ਸਮਾਂ ਲੰਘ ਗਿਆ, ਪੈਸੇ ਉਹੀ ਚੱਲ ਰਹੇ ਨੇ। ਪਿੰਡਾਂ 'ਚ ਕੋਈ ਰਾਜਾ ਜੀ ਗ੍ਰਾਂਟ ਨਹੀਂ ਅਜੇ ਤੱਕ ਦਿੱਤੀ, ਨਾ ਕਿਸੇ ਕਮੇਟੀ ਨੂੰ ਪੈਸਾ ਦਿੱਤਾ। ਇਸ ਕਰਕੇ ਮੇਰੇ ਪਿਆਰੇ ਸਾਥੀਓ, ਮੈਂ ਬੇਨਤੀ ਕਰਦਾ ਹਾਂ, ਆਓ ਆਪਾਂ ਸਾਰੇ ਹਿੰਮਤ ਕਰਕੇ, ਜਿਸ ਤਰ੍ਹਾਂ ਤੁਸੀਂ ਸ਼ਾਮ 84 ਵਾਲਿਆਂ ਨੇ ਹਿੰਮਤ ਕੀਤੀ ਹੈ, ਮੈਨੂੰ ਪਤਾ ਹੈ ਆਦੀਆ ਜੀ ਥੋੜੀ ਹਿੰਮਤ ਹੋਰ ਕਰਨੀ ਪੈਣੀ, ਆਪਾਂ ਲਾਪਰਵਾਹੀ ਨਹੀਂ ਕਰਨੀ, ਕਿਉਂਕਿ ਆਪਾਂ ਜਿੱਤਣਾ ਹੈ, ਜਿੱਤ ਵਾਲੇ ਪਾਸੇ ਜਾਣਾ ਹੈ। ਹਿੰਮਤ ਹੋਰ ਕਰਾਂਗੇ ਤੇ ਆਪਾਂ ਬਹੁਤ ਵੱਡੀ ਲੀਡ ਨਾਲ ਇਹ ਹਲਕਾ ਜਿੱਤਾਂਗੇ।
ਮੈਂ ਦੂਜੇ ਹਲਕੇ ਵਾਲੇ ਨੂੰ ਬੇਨਤੀ ਕਰਦਾ, ਇਹ ਨਹੀਂ ਗੱਲ ਆਪਾਂ ਟਿਕਟਾਂ ਮੰਗ ਲੈਂਦੇ ਆ ਮੌਕੇ ਦੇ ਮੌਕੇ ਆ ਕੇ, ਇੱਦਾਂ ਟਿਕਟਾਂ ਨਹੀਂ ਉਹ ਮਿਲਣੀਆਂ। ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ, ਜਿਹੜਾ ਬੰਦਾ ਕੰਮ ਕਰੇਗਾ, ਜਿਹੜੇ ਬੰਦੇ ਦੀ ਇਲਾਕੇ ਦੇ ਵਿੱਚ ਵੋਟ ਦਾ ਹੱਕ ਹੋਏਗਾ, ਟਿਕਟ ਉਹਨੂੰ ਮਿਲੇਗੀ। ਮੈਂ ਨਹੀਂ ਤੇ ਰੌਲਾ ਜ਼ਰੂਰ ਪਾਵਾਂਗਾ। ਜੇ ਆਪਾਂ ਸਰਕਾਰ ਬਣਾਉਣੀ ਹੈ, ਜੇ ਆਪਾਂ ਜਿੱਤੇ ਨਾ ਤੇ ਆਪਾਂ ਟਿਕਟਾਂ ਮੰਗਣ ਨੂੰ ਤਿਆਰ ਹੋ ਜਾਈਏ। ਅੱਜ ਤੋਂ ਲੈ ਕੇ 1.5 ਸਾਲ ਲਾਓ, ਤੁਹਾਨੂੰ ਦਿਆਂਗੇ ਟਿਕਟ, ਦੇਣਗੇ, ਬਸ ਸਾਡੇ ਲੀਡਰ ਬੈਠੇ ਟਿਕਟਾਂ ਦੇਣਗੇ। ਆਪਾਂ ਟਿਕਟਾਂ ਕੋਈ ਕਿਤੇ ਬਾਹਰ ਨਹੀਂ ਲੈ ਕੇ ਜਾਣੀਆਂ। ਮੈਂ ਇਹ ਕਹਿਣਾ, ਜਿਹੜੇ ਵੀ 7 ਹਲਕੇ ਨੇ ਸਾਡੇ ਹੁਸ਼ਿਆਰਪੁਰ ਦੇ, ਆਪਾਂ ਸੱਤੇ ਜਿੱਤੀਏ, ਇਹ ਮੇਰੀ ਬੇਨਤੀ ਹੈ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਟਾਈਮ ਨਾਲ ਆ, ਗਰਮੀ ਬਹੁਤ ਹੈ, ਸਾਥ ਕਰਕੇ ਸਾਰੇ ਇਸ ਹਲਕੇ ਦੇ ਵੋਟਰ ਤੇ ਸਪੋਰਟਰ, ਆਦੀਆ ਸਾਹਿਬ ਦੀਆਂ ਸੱਜੀਆਂ ਤੇ ਖੱਬੀਆਂ ਬਾਹਾਂ, ਨੌਜਵਾਨ ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸਰਦਾਰ ਸੰਗਤ ਸਿੰਘ ਜੀ ਗਿਲਜੀਆਂ, ਮੇਰੇ ਵੱਡੇ ਵੀਰ। ਇਹਨਾਂ ਤੋਂ ਪਹਿਲਾਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਿੱਕੀ ਡੋਗਰਾ ਜੀ ਸਵੇਰ ਤੋਂ ਮੇਰੇ ਨਾਲ ਆ ਕੇ ਖੜੇ ਆ। ਮੈਂ ਇਹਨਾਂ ਦਾ ਵੈਸੇ ਵੀ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਮੈਨੂੰ, ਮੇਰੇ ਵੀਰਾਂ ਨੇ ਪੁੱਛਿਆ ਕਿ ਕਿਸੇ ਚੀਜ਼ ਦੀ ਕੋਈ ਗੱਲ ਹੈ ਤੇ ਦੱਸ, ਜੇ ਅਗਰ ਬੰਦੇ ਜਾਂ ਕਿਸੇ ਚੀਜ਼ ਦੀ ਹੋਰ, ਮੇਰੇ ਵੀਰਾਂ ਨੇ ਕਿਹਾ ਵੀ ਕਿਸੇ ਚੀਜ਼ ਦੀ ਲੋੜ ਹੈ ਤੇ ਦੱਸੋ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਆ, ਇਹਨਾਂ ਦੇ ਸਵੇਰ ਤੋਂ ਮੇਰਾ ਸਹਿਯੋਗ ਆ, ਇਹਨਾਂ ਦਾ ਆ ਕੇ ਬੈਠਣਾ ਹੀ ਮੇਰੇ ਲਈ ਬਹੁਤ ਵੱਡੀ ਗੱਲ ਆ। ਬਹੁਤ ਇਹਨਾਂ ਦਾ ਧੰਨਵਾਦ। ਤੇ ਨਾਲ ਮੈਂ ਹੁਣ ਬੇਨਤੀ ਕਰਾਂਗਾ ਬਹੁਤ ਹੀ ਮੇਰੇ ਅਜ਼ੀਜ਼ ਛੋਟੀ ਭੈਣ ਇੰਦੂ ਬਾਲਾ ਜੀ ਨੂੰ, ਜੋ ਸਿਰਫ ਆਪਣੀ ਹਾਜ਼ਰੀ ਲਵਾ ਕੇ ਤੇ ਸੰਗਤਾਂ ਨੂੰ ਜੈ ਹਿੰਦ ਕਹਿਣਗੇ। ਬਹੁਤ ਤੁਹਾਡਾ ਧੰਨਵਾਦ।
ਸਰਬੇ ਭਵੰਤੂ ਸੁਖਿਨः, ਸਰਬੇ ਭਵੰਤੂ ਨਿਰਾਮਯਾ। ਇੱਕ ਜੈਕਾਰਾ ਵੀ ਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ
ਜਿੱਦਾਂ ਭੈਣ ਜੀ ਨੇ ਕਿਹਾ ਨਾ ਵੀ ਵਾਹਿਗੁਰੂ ਜੀ ਕਾ ਖਾਲਸਾ, ਇਦਾਂ ਲੱਗਦਾ ਵੀ ਜਿੱਦਾਂ ਸੁੱਤੇ ਹੋਏ ਕਹਿੰਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਸਾਡੇ ਪਰਮ ਸਤਿਕਾਰਯੋਗ ਸੀਐਲਪੀ ਲੀਡਰ ਸਾਹਿਬਾਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਰਦਾਰ Amarinder Singh Raja Warring ਜੀ ਔਰ ਸਾਡੇ ਐਕਸ MLA ਪਵਨ ਆਦੀਆ ਜੀ, ਜਿਨ੍ਹਾਂ ਦੇ ਇੱਥੇ ਫੰਕਸ਼ਨ ਰੱਖਿਆ ਵਾ ਔਰ ਪ੍ਰਧਾਨ ਜੀ ਨੂੰ ਬੁਲਾਇਆ, ਔਰ ਸਾਡੀ ਭੈਣ, ਉਹਨਾਂ ਦੀ ਵਾਈਫ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਕਸ ਕੈਬਨਿਟ ਮੰਤਰੀ ਸਰਦਾਰ ਸੰਗਤ ਸਿੰਘ ਗਿਲਜੀਆਂ ਜੀ ਔਰ ਸਾਡੇ ਹੁਸ਼ਿਆਰਪੁਰ ਦੇ ਪ੍ਰਧਾਨ ਅਰੁਣ ਡੋਗਰਾ ਜੀ ਔਰ ਸਾਡੇ ਸੰਧੂ ਸਾਹਿਬ ਜਿਹੜੇ ਸੈਕਟਰੀ ਨੇ ਪੰਜਾਬ ਕਾਂਗਰਸ ਕਮੇਟੀ ਦੇ, ਔਰ ਜਿੰਨੇ ਵੀ ਇੱਥੇ ਵਰਕਰ ਸਾਹਿਬਾਨ ਆਏ ਨੇ, ਔਰ ਮੇਰੀਆਂ ਬਹੁਤ ਹੀ ਸਤਿਕਾਰਯੋਗ ਮੇਰੀਆਂ ਛੋਟੀਆਂ ਵੱਡੀਆਂ ਭੈਣਾਂ ਔਰ ਮਾਤਰ ਸ਼ਕਤੀ, ਮੈਂ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦੀ ਹਾਂ। ਔਰ ਸਾਡੇ ਪ੍ਰਧਾਨ ਜੀ ਔਰ ਸਾਡੇ ਸੀਐਲਪੀ ਲੀਡਰ ਸਾਹਿਬਾਨ ਇਸ ਧਰਤੀ ਤੇ ਇੱਥੇ ਪਹੁੰਚੇ ਨੇ ਹੁਸ਼ਿਆਰਪੁਰ ਦੀ।